ਯਾਰ, ਅਸੀਂ ਮਾਰਨੇ ਨਹੀਂ ਛੋਟ,
ਹੈਂ?
ਉਹ ਤੈਨੂੰ ਦੌੜਨ ਵਾਲੀ ਕਿਹੜੀ ਗੱਲ ਸੀ?
ਤੂੰ ਕਾਹਲੀ ਰੌਲਾ ਪਾਉਂਦਾ?
ਹਾਂ।
ਤੈਨੂੰ ਦੌੜਨ ਵਾਲੀ ਕਿਉਂ ਦੌੜਿਆ ਤੂੰ ਹੈ?
ਉਹ ਕਿੱਥੋਂ ਫੜਿਆ?
ਜਦੋਂ ਬਾਕੀਆਂ ਦੇ ਘਰਾਂ 'ਚ ਜਾ ਕੇ ਉਹ ਇੱਕ ਇੱਕ ਵਾਰੀ ਮਾਫੀ ਦੇਣ ਦੇ ਸਾਰਿਆਂ ਨੂੰ, ਤੇ ਤੈਨੂੰ ਦੌੜਨ ਵਾਲੀ ਕਿਹੜੀ ਗੱਲ ਆ, ਦੱਸ।
ਅੱਛਾ, ਚਲ ਪਤਾ ਲੱਗ ਗਿਆ ਵੀ ਕੁੜੀ ਉੱਥੇ ਆ।
ਮਰ ਗਿਆ, ਮਰ ਗਿਆ, ਮਰ ਗਿਆ ਛੋਟ।
ਬਸ ਠੀਕ ਆ ਫਿਰ, ਕੋਈ ਗੱਲ ਨਹੀਂ, ਆ ਜਾਓ ਤੁਸੀਂ। ਓਏ, ਕੀ ਨਾਂ ਤੇਰਾ?
ਮਾਰਿਓ ਨਾ, ਮਾਰਿਓ ਨਾ।
ਡਰ ਗਿਆ ਕਿੰਨਾ ਕਾ? ਚੱਲ ਚੱਲ ਚੱਲ।
ਕਰੀ ਚਲੋ, ਕਰੀ ਚਲੋ।
ਇੱਧਰ।
ਆ ਇੱਧਰ ਇੱਧਰ ਉਹਦਾ ਘਰ ਇੱਧਰ ਆ ਨਾ।
ਉਹ
ਹਾਂ, ਮੋੜ ਲੈਣਾ
ਹਾਂ।
ਆ। ਕਿਹੜੇ ਕਿਹੜੇ ਅੰਦਰ? ਓਏ ਆ ਜਾਓ ਓਏ, ਕਿਹੜੇ ਕਿਹੜੇ ਜੀ?
ਆ ਸਾਰੇ ਕਿੱਥੇ ਬੈਠੇ ਸਾਰੇ? ਤੂੰ ਘਰ ਵਿੱਚ ਕਿਹੜਾ ਆ? ਹੋਰ ਸਾਰੇ ਤੂੰ ਖਾਣਾ ਕਰਦਾ?
ਓਏ ਆ ਸਿੱਧਾ ਹੋ, ਕਿਹੜਾ ਵਾ ਤੂੰ?
ਓਏ ਵੀ ਆਇਆ ਨਹੀਂ ਛੱਡਣੀ ਇਦਾਂ ਨਹੀਂ ਛੱਡੀ।
ਸਿੱਧਾ ਹੋ। ਐ ਯਾਰ, ਇਹਦੇ ਪਾਪੇ ਦਾ
ਤੂੰ ਕਿੱਧਰ?
ਯਾਰ ਇਹਦੇ ਭਤੀਜੇ ਆ, ਚੌਂਕ ਚ ਨਾਈ ਦੁਕਾਨ।
ਪੂਰੀ ਰੇਡ ਪਾਉਣ ਦੀ ਤਿਆਰੀ ਕਰਦਾ।
ਕਾਲਾ ਨਹੀਂ ਪਿਓ ਦਾ।
ਕਾਲਾ ਕਾਲਾ ਇਹਦੇ ਪਾਪੇ ਦਾ ਨਾਂ।
ਇੱਕ ਜੋਰੇ ਲਿਆਈ ਦਾ ਅੱਧੀ ਗ੍ਰਾਮੀ ਦਾ।
ਜੋੜੇ ਕਿਹਦੇ ਕੋ?
ਜੋਰੇ ਦੀ ਤੂੰ ਉਹ ਤੇ ਬਰੇਨ ਵੇਚਦੇ ਆ। ਜੋਰੇ ਅੱਧੀ ਗ੍ਰਾਮੀ ਲੈ ਆਈਦੇ।
ਓਏ ਅੰਮ੍ਰਿਤਸਰੋਂ ਲਿਆਉਂਦੇ ਕਿ ਭਲਵਾਨ ਕੋ ਜਾ ਕੇ ਝੂਠ ਬੋਲਦਾ ਸਾਲਾ।
ਨਹੀਂ।
ਅਸੀਂ ਆਪਰੇਸ਼ਨ ਈਗਲ ਦੇ ਤਹਿਤ ਜਿਹੜਾ ਸਾਡਾ ਸਪੈਸ਼ਲਾਈਜ਼ਡ ਸਰਚ ਆਪਰੇਸ਼ਨ ਹੁੰਦਾ ਹੈ, ਉਹ ਅਸੀਂ ਕੀਤਾ ਹੈ। ਜਿਹੜੇ ਵੀ ਨਸ਼ੇ ਦੇ ਅੱਡੇ ਬਣੇ ਹੋਏ ਸੀ ਜਾਂ ਫਿਰ ਜਿਹੜੇ ਕੋਈ ਇਸ ਤਰ੍ਹਾਂ ਦੇ ਇਲਾਕੇ ਸੀਗੇ ਜਿੱਥੇ ਸ਼ਿਕਾਇਤ ਕਾਫੀ ਆ ਰਹੀ ਸੀ ਨਸ਼ੇ ਅਹ ਕਿ ਉੱਥੇ ਅਹ, ਨਸ਼ੇ ਵਿਕਣ ਦੀ ਸ਼ਿਕਾਇਤ ਹੈ ਜਾਂ ਫਿਰ ਉੱਥੇ ਕੰਜ਼ੰਪਸ਼ਨ ਦੀ ਸ਼ਿਕਾਇਤ ਹੈ, ਅਸੀਂ ਇਸ ਤਰ੍ਹਾਂ ਦੇ ਏਰੀਆ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਸੀ। ਉਸ ਦੀ ਹੀ ਲੜੀ ਦੇ ਵਿੱਚ ਅੱਜ ਇਸਲਾਮਾਬਾਦ ਮੁਹੱਲਾ, ਜਿਹੜਾ ਸਿਟੀ ਦਾ ਏਰੀਆ ਹੈ, ਉੱਥੇ ਵੀ ਅਸੀਂ ਆਏ ਸੀ। ਬਟ ਇੱਥੇ ਇੱਕ ਚੰਗੀ ਗੱਲ ਸਾਨੂੰ ਇਹ ਦੇਖਣ ਨੂੰ ਮਿਲੀ ਹੈ ਕਿ ਇੱਥੇ ਦੇ ਕਿਉਂਕਿ ਰੈਗੂਲਰ ਸਾਡੀ ਰੇਡ ਹੁੰਦੀ ਹੈ, ਰੈਗੂਲਰ ਚੈਕਿੰਗਸ ਹੁੰਦੀ ਹੈ, ਤਾਂ ਲੋਕ ਵੀ ਕਾਫੀ ਅਵੇਅਰ ਹੈ। ਸਾਡੇ ਵੀਡੀਸੀ ਦੇ ਮੈਂਬਰ ਜਿਹੜੇ ਸੀਗੇ, ਉਹ ਵੀ ਨਾਲ ਆਏ ਸੀ। ਉਹਨਾਂ ਨੇ ਮੈਨੂੰ ਬਰੀਫ ਵੀ ਕੀਤਾ ਕਿ ਅਸੀਂ ਸਰ ਹੁਣ ਅੱਗੇ ਹੋ ਕੇ ਪੁਲਿਸ ਦਾ ਸਾਥ ਵੀ ਦੇ ਰਹੇ ਹਾਂ ਤੇ ਅਸੀਂ ਫਲੈਕਸ ਬੋਰਡ ਵਗੈਰਾ ਲਾਵਾਂਗੇ। ਜਿਹੜੇ ਫੈਮਿਲੀਜ਼ ਹੈਗੇ, ਕੁਝ ਹੀ ਹੈ ਜੋ ਕਿ ਇਨਵੋਲਵ ਰਹਿੰਦੇ ਆ ਜਾਂ ਆਫ ਐਂਡ ਔਨ ਜਿਹੜੇ ਆ ਅਹ, ਕਈ ਵਾਰੀ ਇਹਦੇ ਵਿੱਚ ਕੰਮ ਕਰਦੇ ਆ। ਸੋ ਉਹ ਫੈਮਿਲੀਜ਼ ਨੂੰ ਵੀ ਪਹਿਲਾਂ ਤੋਂ ਇਹ ਆਪ ਅਵੇਅਰ ਕਰ ਰਹੇ ਹਾਂ ਕਿ ਭਈ ਆਪਣੇ ਬੱਚੇ ਹੁਣ ਛੋਟੇ ਹੈਗੇ, ਉਹਨਾਂ ਤੇ ਮਾੜੀ ਸੰਗਤ ਦਾ ਅਸਰ ਪਊਗਾ ਤਾਂ ਉਹ ਸੈਕੰਡ ਜਨਰੇਸ਼ਨ ਸਮਗਲਰ ਉਹ ਹੀ ਬਣਨੇ ਆ, ਹੋਰ ਬਾਹਰੋਂ ਆਣੇ ਨਹੀਂ ਹੈ। ਤਾਂ ਇਸ ਚੀਜ਼ ਦਾ ਚੰਗਾ ਅਸਰ ਵੀ ਹੋਇਆ ਹੈ ਲੋਕਾਂ ਤੇ। ਤੇ ਨਾਲ ਹੀ ਉਹਨਾਂ ਨੂੰ ਅਸੀਂ ਇਹ ਵੀ ਦੱਸਿਆ ਕਿ ਜਿਹੜੇ ਨਹੀਂ ਮੰਨਦੇ ਗੱਲ ਜਾਂ ਜਿਹੜੇ ਫਿਰ ਵੀ ਅਹ, ਇਹਦੇ ਵਿੱਚ ਲੱਗੇ ਪਏ ਹਨ, ਤਾਂ ਫਿਰ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਉਹ ਵੀ ਜਾਰੀ ਰੱਖਾਂਗੇ। ਅਹ, ਇੱਕ ਚੀਜ਼ ਇਹ ਵੀ ਹੈ ਕਿ ਹੁਣ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਪਾਸੇ ਵੀ ਲੱਗੇ ਆ ਕਿ ਜਿਹੜੇ ਵੀ ਅਹ, ਇਹ- ਇਸ ਤਰ੍ਹਾਂ ਦੇ ਸਮਗਲਰਸ ਹੈ, ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਰਜਿਸਟਰਡ ਹੈ, ਉਹਨਾਂ ਨੇ ਕਈ ਵਾਰ ਸ਼ਹਿਰ ਦੇ ਵਿੱਚ ਵੀ ਬਣਾਈ ਹੁੰਦੀ ਹੈ, ਕਈ ਵਾਰ ਬਾਹਰ ਵੀ ਪ੍ਰਾਪਰਟੀ ਬਣਾਈ ਹੁੰਦੀ ਹੈ। ਤਾਂ ਸਾਡਾ ਇੰਟਰ ਜਿਹੜਾ ਰੇਂਜ ਦਾ ਕੋਆਰਡੀਨੇਸ਼ਨ, ਉਹ ਵੀ ਕਾਫੀ ਚੰਗਾ ਸੀ। ਬਾਹਰਲੇ ਜਿਹੜੇ ਡਿਸਟ੍ਰਿਕਟਸ ਹੈ, ਜਿੱਥੇ ਵੀ ਇਹਨਾਂ ਦੇ ਰਿਸ਼ਤੇਦਾਰ ਰਹਿੰਦੇ, ਉੱਥੇ ਇਹਨਾਂ ਨੇ ਆਪਣੇ ਪੈਸੇ ਇਨਵੈਸਟ ਕੀਤੇ, ਉਹ ਸਾਰੇ ਆਇਡੈਂਟੀਫਾਈ ਕਰ ਰਹੇ ਹੈ।
ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਇੱਕ ਐਸਟੈਬਲਿਸ਼ ਕੀਤੀ ਹੋਈ ਹੈ, ਜੋ ਕਿ ਸਪੈਸ਼ਲਾਈਜ਼ਡ ਇਸੀ ਚੀਜ਼ ਦੇ ਵਿੱਚ ਹੈਗੀ ਕਿ ਐਨਡੀਪੀਐਸ ਦੇ ਕੇਸਸ ਦੇ ਜਿਹੜੇ ਸਮਗਲਰਸ ਹੈ, ਉਹਨਾਂ ਦੀ ਪ੍ਰਾਪਰਟੀਆਂ ਕਿੱਥੇ ਕਿੱਥੇ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅਸੀਂ ਫੋਰਫੀਚਰ ਵੀ ਕਰਾਂਗੇ।
ਲੋਕ ਸਰ ਜਾਗਰੂਕ ਹੋਏ ਆ, ਅੱਜ ਲੋਕ ਜਿਹੜੇ ਸਾਹਮਣੇ ਆਏ, ਲੱਗਦਾ ਕਿ ਇਸ ਨਾਲ ਨਸ਼ੇ ਤੇ ਕਾਬੂ ਪਾਇਆ ਜਾਏਗਾ ਜੋ ਲੋਕ ਜਾਗਦੇ ਪਏ ਆ?
ਬਿਲਕੁਲ, ਇਹ ਇੱਕਦਮ ਪੋਜ਼ਿਟਿਵ ਡਿਵੈਲਪਮੈਂਟ ਹੈ। ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਇੱਥੇ ਕੀ ਅਸੀਂ ਪਹਿਲਾਂ ਵੀ ਰੇਡ ਕਰਦੇ ਰਹੇ। ਕਈ ਵਾਰ ਕੀ ਹੁੰਦਾ ਹੈ ਕਿ ਹੈਬਿਚੁਅਲ ਹੋ ਜਾਂਦੀ ਹੈ ਇਹ ਚੀਜ਼ ਕਿ ਨਹੀਂ ਜੀ, ਇੱਥੇ ਅਹ, ਇਸਲਾਮਾਬਾਦ ਮੁਹੱਲਾ ਜਾਂ ਫਲਾਣਾ ਮੁਹੱਲਾ ਜੋ ਹੈ ਉਹ ਡਰੱਗ ਦਾ ਹੌਟ ਬਣ ਜਾਂਦੀ ਹੈ। ਬਟ ਇਹ ਨਵੀਂ ਚੀਜ਼ ਇਹ ਹੈ ਕਿ ਹੁਣ ਲੋਕਾਂ ਨੇ ਪੁਲਿਸ ਦਾ ਸਾਥ ਵੀ ਦੇਣਾ ਸ਼ੁਰੂ ਕੀਤਾ ਹੈ। ਤਾਂ not just ਕਿ ਰੂਟੀਨ ਐਕਸਰਸਾਈਜ਼ ਮੰਨ ਤੇ ਰਹਿ ਵੀ ਗਏ ਹੈ, ਕਿਉਂਕਿ ਹਾਰਡਲੀ ਇੱਕ ਦੋ ਫੈਮਿਲੀਜ਼ ਹੁੰਦੀ ਹੈ ਜਿਨ੍ਹਾਂ ਦੇ ਕਰਕੇ ਪੂਰਾ ਏਰੀਆ ਜਿਹੜਾ ਹੈ ਉਹ ਬਦਨਾਮ ਹੋ ਜਾਂਦਾ ਹੈ। ਤਾਂ ਉਹਨਾਂ ਨੇ ਇਹੀ ਹੁਣ ਨਿਸ਼ਚੈ ਕੀਤਾ ਹੈ ਕਿ ਭਈ ਇਹ ਜਿਹੜੇ ਇੱਕ ਦੋ ਫੈਮਿਲੀ ਮੈਂਬਰਸ ਹੈ, ਇਹਨਾਂ ਨੂੰ ਵੀ ਆਪਾਂ ਦੂਰ ਕਰੀਏ। ਚਾਹੇ ਉਹਨੂੰ ਮੋਟੀਵੇਟ ਕਰਕੇ ਕਰ ਸਕਦੇ ਹਾਂ, ਉਹਨਾਂ ਨੂੰ ਇੱਕ ਚੰਗੀ ਰਾਹ ਦਿਖਾ ਕੇ ਕੀਤਾ ਜਾ ਸਕਦਾ ਹੈ, ਜਾਂ ਅਗਰ ਉਹ ਹਾਰਡਕੋਰ ਸਮਗਲਰਸ ਹੈ ਜਾਂ ਕੋਈ ਕ੍ਰਿਮੀਨਲ ਐਲੀਮੈਂਟ ਹੀ ਹੈ, ਤਾਂ ਥਰੂ ਪੁਲਿਸ ਇਨਫੋਰਮੇਸ਼ਨ ਸ਼ੇਅਰ ਕਰਕੇ ਉਹਨਾਂ ਤੇ ਟਰੈਪ ਲਾ ਕੇ ਜਾਂ ਆਪਾਂ ਨਾਕਾ ਲਾ ਕੇ ਉਹਨੂੰ ਫੜ ਕੇ ਵੀ ਅੰਦਰ ਕਰ ਸਕਦੇ ਹਾਂ। ਤਾਂ ਜਿਹੜੇ ਆਪਾਂ ਮਾਰਚ ਕੱਢਦੇ ਆ ਜਾਂ ਸੈਮੀਨਾਰ।